ਪੰਜਾਬੀ ਇੰਡਸਟਰੀ ਦਾ ਸਿਤਾਰਾ ਹੁਣ ਮੁੰਬਈ ਦੀਆਂ ਗਲੀਆਂ ਦੇ ਵਿੱਚ ਚਮਕਣ ਲਈ ਪੂਰੇ ਤਰੀਕੇ ਦੇ ਨਾਲ ਤਿਆਰ ਹੈ, ਕਿਉਂਕਿ ਪੰਜਾਬੀ ਸਿਨੇਮਾ ਦਾ ਇੱਕ ਹੋਰ ਖੂਬਸੂਰਤ ਚਿਹਰਾ ਜੈਸਮੀਨ ਬਾਜਵਾ ਹੁਣ ਬਾਲੀਵੁੱਡ 'ਚ ਐਂਟਰੀ ਕਰਨ ਲਈ ਤਿਆਰ ਹੈ। ਟੈਲੈਂਟਡ ਐਕਟ੍ਰੈਸ ਜੈਸਮੀਨ ਬਾਜਵਾ, ਜੋ ਆਪਣੀ ਪਹਿਲੀ ਹਿੰਦੀ ਵੈਬ ਸੀਰੀਜ਼ ਕੈਨੇਡਾ ਦੇ ਨਾਲ ਜੀਓ ਹੋਟਸਟਾਰ ਤੇ ਧਮਾਲ ਮਚਾਉਣ ਜਾ ਰਹੀ ਹੈ। ਇਸ ਸੀਰੀਜ਼ ਦੇ ਵਿੱਚ ਪਰਮੀਸ਼ ਵਰਮਾ ਲੀਡ ਰੋਲ 'ਚ ਹਨ ਅਤੇ ਉਹਨਾਂ ਦੇ ਨਾਲ ਮੁਹੰਮਦ ਜਿਸ਼ਾਨ ਅਯੂਬ, ਅਰੁਣਦੇ ਸਿੰਘ, ਰਣਵੀਰ ਸ਼ੋਰੇ ਅਤੇ ਆਦਰ ਮਲਿਕ ਵੀ ਦਮਦਾਰ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਣਗੇ। ਕੈਨੇਡਾ ਦੀ ਧਰਤੀ ਦੇ ਉੱਤੇ ਵੱਧ ਰਹੇ ਗੈਰ ਸਮਾਜਿਕ ਵਰਤਾਰੇ ਨੂੰ ਬਿਆਨ ਕਰਦੀ ਇਹ ਵੈਬ ਸੀਰੀਜ਼ ਦੀ ਖਾਸ ਅਟਰੈਕਸ਼ਨ ਹੋਵੇਗੀ ਐਕਟ੍ਰੈਸ ਜੈਸਮੀਨ ਬਾਜਵਾ, ਜਿਨ੍ਹਾਂ ਵੱਲੋਂ ਆਪਣੇ ਪਹਿਲੇ ਹਿੰਦੀ ਪ੍ਰੋਜੈਕਟ ਨੂੰ ਕਾਫੀ ਅਹਿਮ ਅਤੇ ਚੈਲੰਜਿੰਗ ਭੂਮਿਕਾ ਨੂੰ ਇਸ ਚੈਲੰਜਿੰਗ ਭੂਮਿਕਾ ਨੂੰ ਅਦਾ ਕੀਤਾ ਗਿਆ। ਇਸ ਵੈਬ ਸੀਰੀਜ਼ ਦੇ ਵਿੱਚ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਰਿਲੀਜ਼ ਹੋਈ ਅਤੇ ਅਪਾਰ ਕਾਮਯਾਬ ਰਹੀ ਵੈਬ ਸੀਰੀਜ਼ ਯਾਰ ਜਿਗਰੀ ਕਸੂਤੀ ਡਿਗਰੀ ਦੇ ਨਾਲ ਚਰਚਾ ਦੇ ਵਿੱਚ ਆਈ ਇਹ ਅਦਾਕਾਰਾ ਕਈ ਵੱਡੀਆਂ ਤੇ ਮੋਸਟ ਟਾਕਡ ਅਬਾਊਟ ਫਿਲਮਾਂ ਦਾ ਵੀ ਹਿੱਸਾ ਰਹਿ ਚੁੱਕਿਆ ਤੇ ਹੁਣ ਆਪਣੇ ਕਰੀਅਰ ਨੂੰ ਇੱਕ ਵੱਖਰੇ ਹੀ ਮੁਕਾਮ ਤੇ ਲੈ ਕੇ ਜਾ ਰਹੀ ਹੈ। ਤਾਂ ਤਿਆਰ ਹੋ ਜਾਓ, ਕਿਉਂਕਿ ਇੱਕੀ ਮਾਰਚ ਨੂੰ ਇਹ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ।